ਨਹੀਂ ਗੱਲ ਕਰਦਾ ਬੱਕਰੀਆਂ ਥੋੜੀ ਇਹਦਾ ਭੈਣ ਦੀ ਲਾਲੇ ਨਹੀਂ ਕੌਣ ਕਹਿ ਦੂ ਇਹਨੂੰ ਗੱਭਣ ਦਾ, ਇਹਨੂੰ ਕੌਣ ਗੱਭਣ ਕਹਿ ਦੂਗਾ ਯਾਰ।
ਉਹ ਕਹਿੰਦਾ ਦੋ ਦੰਦ ਆ, ਉਹ ਕਾਲੀ ਨਹੀਂ ਕਹਿੰਦਾ ਸੀ।
ਇਹਦਾ ਬੱਕਰੀ ਹੋਣ ਲੱਗੀ ਆ ਓਏ।
ਉਹ ਕਾਲੀ ਕਹਿੰਦਾ ਦੋ ਦੰਦ ਆ, ਉਹ ਕਾਲੀ ਕਹਿੰਦਾ ਸੀ।
ਇਹ ਵੀ ਯਾਰ ਫੰਡਰ ਆ ਬੱਕਰੀ ਬਈ।
ਆ ਦੇਖ, ਇੱਕ ਤਾਂ ਆਹਾ।
ਉਹ ਕਹਿੰਦਾ ਸੀ, ਕਹਿੰਦਾ ਦੋ ਦੰਦ ਆ। ਕਿਹੜੀ ਕਹਿੰਦਾ ਸੀ ਦੋ ਦੰਦ ਆ? ਆਹ ਕਾਲੀ।
ਆਹਾ ਗਾਲੀ।
ਆਹਾ।
ਇਹ ਬੋਲਦਾ ਹੋਊ
ਆਹ ਦੇ ਬੋਕਦਾ ਉਹ ਬੈਠਾ।
ਆ ਵੀ ਬੱਕਰੀ ਗੱਭਣ ਨਹੀਂ ਹੈਗੀ ਯਾਰ ਬਈ।
ਗੱਭਣਾ ਬੱਕਰੀ।
ਓ ਯਾਰ ਭਰਾਵਾ, ਅਸੀਂ ਭੈਣ ਚ ਪੜੀ ਬੱਕਰੀਆਂ ਦੇ ਵਿੱਚ ਹੋਏ ਆਗੇ।
ਆ ਬੱਕਰੀ ਬਹੁਤ ਹੈਗੀ।
ਇਹਨੂੰ ਕੌਣ ਬੋ ਦੇਣ ਲੱਗ ਗਿਆ? ਤਾਂ ਹੁਣ ਬੱਕਰੀ ਲੱਗੀ ਹੋਈ ਹੈ ਯਾਰ। ਸਾਰੇ ਹੀ ਉਹ ਵੀ ਥਣ ਥੁਣ ਜੇ ਚੱਕੀ ਫਿਰਦੇ ਆ ਚਾਹੇ।
60,000 ਲਾਤਾ ਬਾਈ।
ਕਿਹੜੀ?
ਉਹ ਬੱਕਰੀ ਲਾਲ ਬਾਈ ਯਾਰ, ਉਹ ਦੇਖ ਲੈ ਬਾਈ ਯਾਰ।
ਹਾਂ ਨਹੀਂ, ਥਾਣਾ ਦੇ ਇਹਦੀ ਨੁਕਸ ਨਹੀਂ ਹੈਗਾ ਉਹ ਇਹ ਤਾਂ ਮੈਡਮ 19 20 ਦਾ ਭਾਅ ਨਹੀਂ।
8000 ਰੁਪਇਆ।
ਦੁੱਧ ਕੱਢ ਕੇ ਦੇਖ ਲੈ ਬੱਕਰੀ।
ਉਹ ਕੋਈ ਨਹੀਂ ਯਾਰ।
60 ਦੇ ਦਿੰਦੇ ਆਪਾਂ।
ਬਈ ਮੈਂ ਤਾਂ ਉਹ ਕੁਝ ਕਹੂੰਗਾ ਇਹ ਨਾ ਜੀ
ਰਹਿਣ ਦੇ ਫਿਰ, ਆਪਾਂ ਨੂੰ ਕਿਹੜਾ ਕਾਫਲਾ।
ਚਾਚਾ, ਉਹ ਕਾਲੀ ਚਰਨ,
ਕਿੰਨੀਆਂ ਦਾ ਲਾਤਾ?
6 ਦਾ 6 ਦਾ 11,000 ਨੂੰ ਬੱਕਰੀ ਹੁਣ ਕਿਤੇ ਚੰਗੀਆਂ ਚੰਗੀਆਂ ਜਿਹੜੀਆਂ ਚੰਗੀਆਂ ਚੰਗੀਆਂ ਮੇਨ ਨੇ।
ਉਹ ਮੜਾ ਬੱਕਰੀਆਂ ਕੋਲੇ ਹੋਇਆ ਯਾਰ ਉਧਰ।
ਇਹ ਬੱਕਰਾ ਫੰਡਵਾ ਨੇ ਭਾਈ ਉਹਨਾਂ ਦਾ।
ਇੱਕ ਹਵਾ ਹੋਵੇ ਹੋਰ ਪਾ ਲਓ ਇਹਦੇ ਸਾਡੇ ਇੱਕ ਜੇ ਲੱਗਦਾ ਤੁਹਾਨੂੰ ਦੂਜੀ ਪਾ ਲਓ, ਇਹ 'ਚ ਕੀ ਚੱਕਰ ਆ?
ਉਹ ਫਿਰ ਦੇਣੇ ਕਿੰਨੇ ਦੇ ਨੇ ਯਾਰ ਇਹ?
ਜਿਹੜੀਆਂ ਦਾ 80 85 ਨਾਲ 90 ਦੀ ਕਹਿਣਾ ਮੈਂ ਤਾਂ ਉਹ ਫੇਰ ਦੇਣ ਲੱਗੇ।
ਇਹਦਾ ਫਰਕ ਰਹਿ ਗਿਆ ਕੀ ਕਸਰ ਇਹ 90 ਤੇ ਆ ਗਿਆ।
ਭੈਣ ਇਕੱਠੀ ਹੋਈ ਨੇ
90 ਤੇ ਆ ਗਿਆ, ਫਿਰ ਹੁਣ ਕੀ ਕਸਰ ਰਹਿ ਗਈ?
12 12।
ਗਾਹਾਂ ਲੱਗੀ
ਉਹ 11 12 ਨੂੰ ਬੱਕਰੀ ਦੇਖ ਲੈ, ਸਿਰੇ ਦੀਆਂ ਬੱਕਰੀਆਂ ਨੇ, ਤੈਨੂੰ ਮੈਂ ਦੱਸ ਦੇਣਾ।
ਚਾਚਾ, ਪਾਸੇ ਤਾਂ ਦੇਖੀ ਮੇਰੇ ਪਾਸੇ।
ਆਹ ਵੀ ਦੇਖ ਲੈ ਬਾਈ, ਇੱਕ ਤਾਂ ਆਹ ਕਹਿੰਦਾ ਇਹ ਇੱਕ ਇਹ ਆਹਾ ਬਾਈ, 2 3, ਇੱਕ ਆਹ 4, ਇੱਕ ਆਹ 5, ਇੱਕ ਇੱਥੇ ਹੋਰ ਆ 6।
ਵਿੱਚ ਯਾਰ ਵਿੱਚ ਯਾਰ
ਲਾਸਟ
ਚੰਗੀਆਂ ਚੰਗੀਆਂ ਆ ਸੀ ਆਇਆ ਇਹ ਬੱਕਰੀਆਂ ਮੰਗਦਾ ਚੰਗੀਆਂ ਚੰਗੀਆਂ।
ਭਾਈ ਯਾਰ, ਅਸੀਂ ਤਾਂ ਤੇਰੀਆਂ ਸਾਰੀਆਂ ਚੰਗੀਆਂ ਕਹਿੰਦੇ
ਹਾਂ,
ਸਦੀਕ ਕੋਲੇ ਹੀ ਹੋ ਜਾ। ਹੈਲੋ।
ਆਗੇ, ਅਸੀਂ ਮਾੜੀ ਕਿਉਂ ਕਹੀਏ? ਤੇਰੀਆਂ ਸਾਰੀਆਂ ਚੰਗੀਆਂ ਨੇਗੀਆਂ,
ਦੇਣੇ ਕਿੰਨੇ ਦੇ ਨੇ? 90
ਜਿਹੜੀਆਂ ਹੁਣ ਦੱਸਦੇ ਹੁਣ ਤੈਨੂੰ
ਹੈ ਕਿ ਨਹੀਂ ਬਾਈ?
90 ਦੀਆਂ।
90 ਦੀਆਂ ਕਹਿਣਾ ਮੈਂ ਤਾਂ।
ਨਹੀਂ ਪਤਾ।
ਇਹ ਕਿੱਥੇ ਬੱਚੀ ਇੱਕ ਤਾਂ ਫੰਡ ਰਹੀ ਹੈ, ਇਹਦਾ ਕੋਈ ਨਹੀਂ। ਮੈਂ ਲੱਗ
ਦੂਜੀਆਂ ਵੀ ਫੰਡਰ ਹੀ ਨੇ। ਆ ਵੀ ਪੱਠ ਫੰਡਰੀ, ਇਹਨੂੰ ਕੌਣ ਕਹਿ ਦੂਗਾ ਗੱਭਣ ਦਾ? ਲੈ ਬਾਈ, ਚੰਗੀਆਂ ਤਾਂ ਅਸੀਂ ਨਹੀਂ ਗੱਲ ਕਰਦੇ, ਤੇਰੀ ਚੀਜ਼ ਨਹੀਂ ਮਾੜੀ। ਆ ਵੀ ਪੱਠ ਫੰਡਰੀ ਹੈਗੀ ਲੈ।
ਲੱਗ ਜਾ।
ਹਾਜ਼ਰ ਬੱਕਰੀ ਥੋੜਾ ਯਾਰ ਬਾਈ, ਇਹ ਵੀ
ਆਹ ਵਾਲ ਨਹੀਂ, ਆਹ ਲੈ ਲਾ, ਆਹ ਲੱਗਿਆ ਨਹੀਂ ਆਹ ਨਹੀਂ ਫੱਟਾ।
ਤਾਂ ਜਿਹੜੇ ਹੁਣ ਪੈ ਗਈਆਂ ਪੈ ਗਈਆਂ ਯਾਰ, ਉਹ ਤਾਂ 2000 ਯਾਰ 8 2000 ਰੁਪਇਆ ਹੋਰ ਪਾ ਲੈ। ਹੈਂ?
62,000 ਲੱਗ
ਚੱਲ ਤੂੰ ਐ ਕਰ,
ਸਹੀ ਆਇਆ ਸਹੀ।
ਓ ਯਾਰ ਵੀਰੇ, ਜਿਹਦਾ ਵੇਚਣੀ ਨੇ ਦੇਖਾ।
ਪੈਣ ਦੀਆਂ ਲੈ ਆ, ਪੈਣ ਦੀਆਂ ਨਵੇੜ ਕਰ, ਪੈਣ ਦੀਆਂ ਲੈ।
ਪਾਣ ਕਿੰਨਾ ਹੁੰਦਾ ਮੈਨੂੰ?
ਨਾ ਨਾ ਬਾਈ, ਕਹਿ ਦਾ ਚਾਚਾ,
60 ਤੇ 5।
ਹਾਂ,
ਚਾਚੇ ਨੇ ਕਹਿਤਾ,
60 ਦੇ 5 7000 ਹੋਰ ਆ ਸਾਰਾ।
5 60 ਦੇ 5, 3000 ਦਾ ਫਰਕ ਆਦਾ ਹੁਣ।
ਹੁਣ ਕੀ ਹੈ ਮੈਂ
60 ਤੇ 5।
ਕਹਿ ਦਾ ਯਾਰ, ਮੈਂ ਚਾਚਾ ਤੈਨੂੰ ਦੋ ਮੰਨਿਆ ਯਾਰ ਕਹਤਾ ਇਹ ਦੋ ਦਿਨ ਯਾਰ।
ਓਏ ਹੁਣ 60 ਉਹਦੇ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਸੌਦਾ, ਹੋ ਗਿਆ, ਹੋ ਗਿਆ, ਹੋ ਗਿਆ ਸੌਦਾ।
ਉਹ ਰਾਮੂ, ਹੁਣ ਨਾ ਛੱਡ।
100 ਰੁਪਇਆ ਬੱਕਰੀ ਦਾ ਲਊਂਗਾ।
ਹੁਣ ਤਾਂ ਹੋਊਗਾ ਸੌਦਾ।
ਹਾਂ ਹਾਂ ਹਾਂ,
ਹਟ ਜਾ ਓਏ, ਹੋ ਗਿਆ, ਹਟ
ਚਾਚਾ
ਪੈਣ ਦਾ ਪੈਣ
ਜਾ।
ਮੈਂ ਯਕੀਨ ਮੰਨੀ 2000।
ਉਹ ਕਰ ਦੋ ਸ਼ੇਰ ਦੀ ਸੌਦਾ ਨੇੜੇ ਹੀ ਆ।
1000 ਰੁਪਇਆ ਘੱਟ ਹੋਊਗਾ, 65 ਤੋਂ
ਚੱਕੋ 65,000 ਰੁਪਏ।
ਨਹੀਂ ਚਾਚਾ, ਮੈਂ ਨਹੀਂ ਚਾਚਾ, ਨਹੀਂ ਨਹੀਂ ਯਾਰ, ਨਹੀਂ ਚਾਚਾ।
1000 ਰੁਪਇਆ ਘੱਟ ਕਰ ਦਿਆ, 1000 ਰੁਪਇਆ ਘੱਟ ਕਰ
ਉਹ ਨਹੀਂ
ਓ ਯਾਰ, ਇਹਦੇ ਵਿੱਚ ਲਿਖਾਈ ਵੀ ਪੈਣੀ।
ਲੈ।
ਨਹੀਂ ਨਹੀਂ,
ਰਾਮੂ,
ਬਸ ਬਸ ਹੋ ਗਿਆ,
ਰਹਿਣ ਦੇ, ਰਹਿਣ ਦੇ, ਲਿਖਾਈ ਵੀ
ਕੋਈ ਨਾ ਯਾਰ।
ਰੱਖ ਰੱਖ।
ਪੈਣੀ ਯਾਰ। ਇਹ ਯਾਰ ਯਾਰ 62,000 ਰੁਪਏ ਕਹਿੰਦਾ ਸਹੀ ਹੈ, ਮੈਂ ਕੀ ਕਰੂੰ?
ਉਹ ਕਿੰਨੇ ਕਿੰਨੇ? ਓਏ
1000 ਰੁਪਏ ਦਾ ਫਰਕ ਆ ਜਰਾ।
ਮੈਂ ਯਾਰ 62,000 ਰੁਪਏ ਦਾ ਗਾਹਕ ਆ ਯਾਰ, 62,000 ਦਾ ਗਾਹਕ ਆ ਬਾਈ ਮੈਂ।
ਤੂੰ ਬਾਹਰ 1000 ਰੁਪਇਆ ਘੱਟ ਕਰ ਦਿਆ।
ਓਏ ਨਹੀਂ ਯਾਰ, ਤੂੰ ਸਿੱਧਾ 2-2000 ਪਾ ਕੇ ਯਾਰ, ਮੈਂ ਵੇਚਣੀ ਆ ਯਾਰ,
ਉਹ ਹਜ਼ਾਰ
ਠੀਕ ਹੈ ਨਾ?
ਚੱਲ 1000 ਰੁਪਏ ਘੱਟ ਹੋਰ ਕਰ ਲੈ ਯਾਰ।
ਨਹੀਂ ਨਹੀਂ
ਰੇਟ।
ਚੱਲ ਕਿੰਨੇ ਦਾ
ਕੋਈ ਨਹੀਂ ਯਾਰ, 60 ਤੇ 3 ਹੋ ਗਿਆ। ਓ 60 ਤੇ 3 ਹੋ ਗਿਆ ਬਸ ਯਾਰ।
ਨਾ ਸਾਡੇ ਤਿੰਨ ਹੋ ਗਏ ਯਾਰ, ਸਾਡੇ ਤਿੰਨ
ਓ ਚੱਲ ਕੋਈ 60 ਤੇ 3 ਹੋ ਗਿਆ ਰਾਮੂ ਯਾਰ।
7 ਤੇ 3 60,000 ਦੀਆਂ ਹੋ ਗਈਆਂ ਬਾਈ।
ਹੋ ਹੋ ਗਿਆ।
ਹੋ
ਬੋਲ ਬੋਲ,
ਚੱਲ ਠੀਕ ਹੈ।
ਗਿਆ।
ਹੋ ਗਿਆ ਬਾਈ।
ਕੱਢ ਲਓ।
ਕੱਢ ਕੱਢ। ਹੋਰ ਯਾਰ ਕਿਹੜੇ ਕਿਹੜੇ
ਉਹ ਵੀ ਹੋ ਗਈਆਂ ਤਿੰਨ।
ਲਿਖਾਈ ਰਾਮੂ ਦੀ, ਲਿਖਾਈ ਰਾਮੂ ਦੀ,
ਕਿਹੜੇ ਨੇ? ਨਾ ਸਾਂਝੀ
ਆਪੋ ਆਪਦੀ।
ਰਾਮੂ ਦੀ ਲਿਖਾਈ, ਰਾਮੂ ਦੀ ਯਾਰ,
ਸਾਂਝੀ ਸਾਂਝੀ ਆ ਬੱਚਾ ਓਏ।
ਬੱਕਰੀਆਂ ਦੀ ਲਿਖਾਈ ਸਾਂਝੀ ਆ।
ਹਾਂ, ਖੜੀ ਇੱਕ ਮਿੰਟ।
ਲਿਖਾਈ ਰਾਮੂ ਦੀ,
ਲੈ ਫੜੀ ਮੈਂ ਬੱਕਰੀ।
ਇੱਕ ਉਹ ਬੱਕਰੀ ਆ ਬਾਈ।
ਲਿਖਾਈ ਤਾਂ ਰਾਮੂ ਦੀ,
ਆਹ
ਲਿਖਾਈ ਰਾਮੂ ਤੇਰੀ,
ਹਾਂਜੀ ਹਾਂਜੀ,
ਕੋਈ ਗੱਲ ਨਹੀਂ ਵੀਰੇ।
ਸੌਦਾ ਜੀ ਬਹੁਤ ਵਧੀਆ ਹੋਇਆ।
ਰਾਮੂ ਕਿਉਂ ਹੋ ਗਿਆ?
ਰਾਮੂ।
ਮੇਰੇ ਤੋਂ ਲੈ, ਤੇਰੀ ਮੈਂ ਕਰਾਉਂ ਲਿਖਾਈ।
ਲਿਖਾਈ ਆ ਜਾ।
ਚੱਲ ਆਇਆ।
ਬੱਕਰੀਆਂ ਦਾ।
ਗੱਲ ਕਰ, ਕੋਈ ਬੰਦਾ ਕਹੇ ਮੈਂ ਕਿਸੇ ਲਿਖਾਈ ਹੋਣ ਦਾ, ਮੈਂ ਆਪਦੀ ਮੈਂ ਕਰਵਾ ਕੇ ਦਿੰਦਾ ਲਿਖਾਈ ਅਗਲੇ ਨੂੰ।
ਠੀਕ ਹੈ ਜੀ।
ਦੋ, ਤਿੰਨ,
ਠੀਕ ਨੇ ਕਰਾਇਆ ਸੌਦਾ।
ਧੱਕਾ ਦਾ ਤੇਰਾ ਵਧੀਆ ਮਾਰ ਦੇ ਕੇ ਤੱਕ ਖੜਾ ਤੀ।
ਆ ਲੈ ਜਾਓ।
ਹੋਰ ਹੁਣ।
ਉਹ ਹੋਰ ਕਿਹੜੇ ਨੇ ਜਾ
ਚੱਲ ਬਾਈ, ਮਰਜ਼ੀ ਨਾਲ ਲੈ ਯਾਰ ਤੂੰ
ਇੱਕ ਆ ਸੀ,
ਨਾ ਹੁਣ ਤੂੰ ਵੀ ਲਾਊਗਾ, ਮੇਰਾ ਲੈ ਲੂਗਾ।
ਆਪਾਂ।
ਹਾਂ।
ਚਾਰ,
ਤੈਨੂੰ ਹੁੰਦਾ ਕੀ ਹੈ?
ਹਾਂ,
ਦੂਜੀਆਂ ਲੈ ਲਾਂਗੇ ਕਾਟੂਆਂ 'ਚ।
ਨਾ ਹੁਣ ਤੇ ਇਹ ਵੀ ਲਊਗਾ, ਹਰੇ ਲਊਗਾ।
ਕਾਟੂਆਂ 'ਚ ਲੈ ਲਾਂਗੇ, ਕੋਈ ਚੱਕਰ ਨਹੀਂ ਕਿ ਸਾਲੀਆਂ ਛੁਰੀ ਵਾਲੇ ਨੂੰ ਦੇ ਦਾਂਗੇ ਕਿਸੇ ਨੂੰ।
ਪੰਜ,
ਹਾਂ, ਠੀਕ ਹੈ ਜੀ।
ਪੂਰੀ ਵਾਲੀਆਂ ਕਿਉਂ ਨੇ ਵਿੱਚ ਹੈਗੀਆਂ ਨੇ ਗੱਲ।
ਜਾਂ ਤੂੰ ਗੁੱਸਾ ਕਰਦਾਗਾ
ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ।
ਪੰਜ, ਛੇ ਬੱਕਰੀਆਂ
ਮੈਂ ਕਿਹਾ
ਇਹ ਸੁਣਨਾ ਛੱਡ ਦੇ ਯਾਰ
ਸੌਦਾ ਹੋਇਆ ਜੀ।
ਨਹੀਂ ਨਹੀਂ, ਇਹ ਨਹੀਂ ਕਹਿੰਦਾ।
ਮਾਲ ਨੂੰ।
ਪੰਜ ਹੋ ਗਏ।
ਕਿੰਨੇ ਬੱਕਰੇ ਸੀ ਆਪਣੇ ਕੋਲੇ? ਕਿੰਨੇ ਬੱਕਰੇ ਸੀ?
ਪੰਜ ਹੋ ਗਿਆ, ਪੰਜ।
12 ਲੈ ਗਈਆਂ।
ਨਾ ਇੱਕ ਹੋਰ ਰਹਿ ਗਈ।
ਹੋਰ ਕਿਹੜੀ ਆ?
ਕਿੰਨੀਆਂ ਰਹਿ ਗਈਆਂ ਆਪਣੇ ਕੋਲ?
ਇੱਕ ਆ ਸੀ।
ਛੇ ਰਹਿ ਗਈਆਂ ਨਾ। ਉਹ ਵੀ ਛੇ ਰਹਿ ਗਈਆਂ।
ਰਾਮੂ ਦੀ ਅੱਖ ਸਾਰੀ ਉੱਥੇ ਹੀ ਜਾਂਦੀ ਆ, ਇਹਦੇ 'ਚ ਕਾਲਾ ਸੱਪ ਹੁੰਦਾ।
ਵੇਖੀ ਜਾਂਦੀ ਆ ਕੀ ਬਣਦਾ ਹੈ।
ਬਾਈ, ਜਿਹੜੀ ਇੱਕ ਵਾਰੀ ਦੇਖ ਲਈ ਨਾ, ਉਹੀ ਕੱਢਾਂਗੇ, ਦੂਜੀ ਕੋਈ ਨਹੀਂ ਦੇਖਦਾ।
ਹਾਂ, ਫਿਰ ਪਤਾ ਹੀ ਆ।
ਲਓ ਵੀ ਮਿੱਤਰੋ।
ਛੇ ਬੱਕਰੀਆਂ ਦਾ ਹੋ ਗਿਆ।
ਪੈਰ ਕੈ ਲੈ ਕੇ ਤੂੰ ਬੱਕਰੀਆਂ
ਪੰਜ ਲੈ ਕੇ ਛੇਵੀਂ ਬਾਗੀ।
ਕੀ
ਲਾ ਬਈ, ਬੱਚਾ ਲਿਆ ਬੱਕਰੀ ਦਾ।
ਛੇ ਦਾ ਹੋ ਗਿਆ ਬਾਈ ਸੌਦਾ। ਵੀਡੀਓ ਸ਼ੇਅਰ
ਹੈ?
ਛੇ ਰਹਿ ਗਈਆਂ
ਕਰ ਦਿਓ, ਚੈਨਲ
ਬੱਚਾ ਲਿਆ।
ਬਾਈਆਂ ਕੋਲੇ।
ਸਬਸਕ੍ਰਾਈਬ ਕਰ ਦਿਓ।
50 ਸੀਗਾ।
ਓਕੇ, ਚਾਚੇ ਨੇ ਸੌਦਾ ਕਰਾਤਾ।
ਵੀਰ ਨੇ ਸੌਦਾ ਕਰਾਤਾ।
ਯਾਰ ਯਾਰ ਤੇਰਾ ਤੜਕੇ ਦਾ ਕੰਮ ਹੈ।